ਅੱਜ ਦਿਨ ਸ਼ੁੱਕਰਵਾਰ 23 ਫਰਵਰੀ ਨੂੰ ਸਵੇਰੇ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਇਸ ਤੋਂ ਬਾਅਦ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਕਵੀਸ਼ਰੀ ਜਥਾ 12 ਦੇ ਨਾਲ ਸੰਗਤਾਂ ਨੂੰ ਇਹਨਾਂ ਵੱਲੋਂ ਨਿਹਾਲ ਕੀਤਾ ਗਿਆ ਤੇ ਰਾਤ 7 ਤੋਂ 9 ਵਜੇ ਤੱਕ ਭਾਈ ਸਰਬਜੀਤ ਸਿੰਘ ਜੀ ਕਥਾਵਾਚਕ ਲੁਧਿਆਣਾ ਵਾਲੇ ਹਾਜ਼ਰੀ ਲਾਣਗੇ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਧੰਨ ਧੰਨ ਗੁਰਦੁਆਰਾ ਬਾਬਾ ਅਦਲੀ ਜੀ ਦੇ ਅਸਥਾਨ ਤੋਂ ਸਾਲਾਨਾ ਜੋੜ ਮੇਲੇ ਦੀ ਇਹ ਵਿਸ਼ੇਸ਼ ਰਿਪੋਰਟ।
ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ।
ਮੈਂ ਕਿਹਾ ਉਹ ਕੇਟਲੀ ਨੂੰ ਪਿਆ ਆ।
ਪ੍ਰਸ਼ਾਦ ਬਾਬਰੇ ਲਾ ਕੇ। ਜਿੰਦੇ ਦੀ ਬਣਾ ਦੇ, ਕਹਿ ਤਾ ਇੱਧਰ ਵੀ ਬਣਾ ਦੇ। ਲੰਬੜਦਾਰ ਤੋਂ 10 ਬਣਾ ਦੇ।
ਔਰ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਜਿਹੜੇ ਨੇ ਉਹ ਸਜੇ ਹੋਏ ਨੇ, ਤਾਂ ਜੋ ਜਿਹੜੇ ਹੈਗੇ ਆ, ਜੋ ਵੀ ਇੱਥੇ ਸ਼ਰਧਾਲੂ ਆਉਂਦੇ ਨੇ, ਉਹ ਆਪਣੇ ਮਨਪਸੰਦ ਦਾ ਜਿਹੜਾ ਸਮਾਨ ਹੈਗਾ ਉਹ ਵੀ ਲੈ ਸਕਣ। ਸੋ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਜਿੰਨੇ ਵੀ ਜੋ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਉਹ ਸਾਰੇ ਹੀ ਆਪਣੇ Nawanshahr Doaba YouTube channel ਤੇ ਦਿਖਾਏ ਜਾਣ। ਸੋ ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਦੀ ਰਹੇ। ਔਰ ਥਾਂ ਥਾਂ ਤੇ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡਾ ਇੱਕ ਬਾਜ਼ਾਰ ਜਿਹੜਾ ਉਹ ਲੱਗਾ ਹੋਇਆ ਆ। ਬਰਤਨ ਵੀ ਨੇ, ਭਾਂਡੇ ਵੀ ਨੇ ਔਰ ਹਰ ਤਰ੍ਹਾਂ ਦਾ ਜਿਹੜਾ ਸਮਾਨ ਹੈਗਾ ਉਹ ਇੱਥੇ ਮਿਲਦਾ ਹੈ।
ਜਿਸ ਨਾਮ ਹਿਰਦੈ ਪਰੋਈ।
ਵਾਹਿਗੁਰੂ ਜੀ ਕਾ ਖਾਲਸਾ।
ਸਾਡੀ ਇੱਕ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤੇ ਲਾਈਕ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀਆਂ ਸਾਰੀਆਂ ਗਤੀਵਿਧੀਆਂ ਤੁਹਾਡੇ ਤੱਕ ਪਹੁੰਚਣ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਵਾਹਿਗੁਰੂ ਜੀ ਕੀ ਫਤਿਹ।
ਔਰ ਸਾਲਾਨਾ ਜੋੜ ਮੇਲੇ ਦੀ ਤੁਸੀਂ ਰਿਪੋਰਟ ਜਿਹੜੀ ਆ ਉਹ ਦੇਖ ਰਹੇ ਹੋ। ਔਰ
ਜੋ ਹਰੇਕ ਸਾਲ ਦੀ ਤਰ੍ਹਾਂ
ਜੋ ਸੰਗਤਾਂ ਨੂੰ ਗੁਰਬਾਣੀ ਰਸ ਦੇ ਨਾਲ ਜੋੜਨਗੇ, ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਜੋ ਸਟੇਜ ਦੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਦਾਸ ਹੱਥ ਬੰਨ੍ਹ ਕੇ ਤੇ ਆਉਂਦਾ ਪ੍ਰਮਾਤਮਾ ਨੂੰ, ਰੰਗਲੇ ਦਿਮਾਗ 'ਚ ਜਗਾ ਦੇ ਨਵੀਂ ਬੈਟਰੀ। ਵੇਦ ਤੇ ਗ੍ਰੰਥ ਲਿਆ ਕੇ ਵਾਚ ਲਏ ਅਨੇਕਾਂ ਮੈਂ ਤਾਂ, ਪੜ੍ਹ ਲਏ ਬਥੇਰਾ ਅਲਜਬਰਾ ਜਮੈਟਰੀ। ਮੁਸ਼ਕਲ ਨਾਲ ਅੰਗਰੇਜ਼ਾਂ ਦੀ ਜ਼ੁਬਾਨ ਸਿੱਖੀ, ਲਾਇਕ ਪ੍ਰੋਫੈਸਰਾ ਸਿਖਾ ਦੇ ਐਸੀ ਲੈਟਰੀ। ਬਾਬੂ ਜੀ ਤੇ ਮਿਹਰ ਕਰੋ ਆਪਣਾ ਸਮਝ ਬੱਚਾ, ਆ ਜੇ ਨਵੀਂ ਰਚਣੀ ਪੰਜਾਬੀ।
ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋਭ ਕੈਂਤ ਮਾਂਝ ਸੋਧ ਜਿਸੈ ਦਹੀ ਭਾਤ ਖਾਏ ਜੀਓ। ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ, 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 ਵਾਹਿਗੁਰੂ ਜੀਓ।
ਤੇਰੀ ਓਟ ਤਕਾਲੀ ਕਵੀਆਂ ਦੇ ਸਰਤਾਜ, ਨਮਸਕਾਰ ਲੱਖ ਵਾਰ ਹੈ ਕਲਗੀ। ਲਿਖਾਂ ਜਨਮ ਮਨਾ ਕੇ ਲੈ ਲਿਆ ਜਨਮ ਅਵਤਾਰਾ ਪਟਨੇ, ਆਏ ਪਾਰ ਉਤਾਰਨ ਧਰਤੀ ਦਾ, ਅਣ ਮਾਤਾ ਲੋਕ ਜਸ ਖੱਟਣੇ ਆ।
ਖਿੜੇ ਮਸਤਕ ਫੁੱਲੀਆਂ ਸਰਵਾਂ, ਲੱਖ ਪੱਤਰਾ ਸੀਨਾ ਭਰਵਾਂ, ਹੋਏ ਅੱਖ ਵਿੱਚ ਭਰੀਆਂ ਸ਼ਰਮਾਂ, ਮੁਖ ਚੰਦ ਮਾਰੇ ਚਮਕਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਨੇ ਲਾਈ ਦਸਵੇਂ ਗੁਰਾਂ ਕਿਨਾਰੇ।
ਲਿਖਾਂ ਜਨਮ ਪਿਤਾ ਸੂਰਾ ਤੇਗ ਬਹਾਦਰਾ, ਲੈ ਲਿਆ ਜਨਮ ਅਵਤਾਰਾ ਪਟਨੇ ਆ, ਆਏ ਪਾਰ ਉਤਾਰਨ ਧਰਤੀ ਦਾ, ਅਣ ਮਾਤਾ ਲੋਕ ਜਸ ਖੱਟਣੇ ਆ।
ਖਿੜੇ ਮਸਤਕ ਫੁੱਲੀਆਂ ਭਰਵਾਂ, ਹੋਏ ਅੱਖ ਵਿੱਚ ਭਰੀਆਂ, ਰੁੜਦੀ ਜ਼ੁਲਮ ਸਮੁੰਦਰ ਨੇ ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਨੇ ਲਾਈ ਦਸਵੇਂ ਗੁਰਾਂ ਕਿਨਾਰੇ।
ਨਿਤ ਮੋਹ ਲਿਆ ਦਿਲ ਦੀ ਨਰਮੀ ਨੇ, ਕਰ ਕਰ ਹਮਰੇ ਤਨ ਥਾਵਾਂ ਦੀ, ਘਰ ਬਾਰ ਲੁਟਾਉਣੇ ਧਰਮੀ ਨੇ।
ਉੱਚੀ ਉੱਤਮ ਕੁਲ ਤੇ ਸੋਢੀ, ਕਿਨੇ ਕਰਨੀ ਸਖਾਵਤ ਉਹਦੀ। ਸੋਂਦੇ ਸੁਰਖ ਸੁਰਖ ਰੁੱਖ ਸਾਰੇ, ਹਿੰਦ ਰੁੜਦੀ ਜ਼ੁਲਮ ਸਮੁੰਦਰ ਨੇ ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਨੇ ਲਾਈ ਦਸਵੇਂ ਗੁਰਾਂ ਕਿਨਾਰੇ।
ਹੋ ਕੇ ਗੱਭਰੂ ਨੇ ਤੀਰ ਕਮਾਨਾਂ ਦੀ, ਹੋ ਕੇ ਗੱਭਰੂ ਨੇ ਤੀਰ ਕਮਾਨਾਂ, ਨੀਲਾ ਕੋਟ ਨੀਲਾ ਬਾਣਾ, ਕਿਤੇ ਲੜਨ ਸ਼ੇਰ ਨਾਲ ਜਾਣਾ, ਚੜ੍ਹਿਆ ਭਾਰ ਦਾ ਰਖਵਾਲਾ ਜੀ ਰਹੇ ਬਾਜ ਸ਼ਿਕਾਰੀ ਖੁੱਡੀ ਉੱਤੇ, ਤਾਂ ਹੀ ਕਹਿੰਦੇ ਬਾਜਾਂ ਵਾਲਾ ਜੀ। ਗਲ ਕੁੜਤੇ ਰੇਸ਼ਮੀ ਫੱਬਦੇ, ਗਲ ਵੀ ਛੱਬਦੇ, ਲਾ ਖੁਸ਼ਬੂ ਕੇਸ ਸਵਾਰੇ, ਐ ਰੁੜਦੀ ਜ਼ੁਲਮ ਸਮੁੰਦਰ
ਚਲੋ ਠੀਕ ਹੈ, ਮਿਲਦੇ ਆ। ਓਕੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੁੰਡਿਆ, ਕਿਵੇਂ ਹਾਲ ਚਾਲ?
ਲਾਈ ਦਸਵੇਂ ਗੁਰਾਂ ਕਿਨਾਰੇ, ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ। ਬੁੱਢੜਾ ਬਰਤੇ ਧਨ ਖੱਜਣੀ ਤੇ ਲੱਤ ਕੇ ਚਰਨ ਵਜੀਦ ਸ਼ਿਕਾਰੀ ਦੇ।
ਹੋਈ ਕਰ ਗੱਲ ਬੇੜੀ ਦਾ, ਗੰਗਾ ਰਾਮ ਪਰੋਹਤ ਖੇੜੀ ਦਾ, ਖੇੜੀ ਲੈ ਗਿਆ ਕਰਦਾਰੇ, ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ, ਰੁੜਦੀ ਜ਼ੁਲਮ ਸਮੁੰਦਰ ਮੇ, ਲਾਈ ਦਸਵੇਂ ਗੁਰਾਂ ਕਿਨਾਰੇ।
ਸ਼ਾਹ ਨੀਲੇ ਦਾ ਸਵਾਰਾ ਜੀ, ਸ਼ਾਹ ਨੀਲੇ ਦਾ ਸਵਾਰਾ, ਚਮਕੌਰ ਕਰਿਆ ਜਗ ਭਾਰਾ, ਚੜ੍ਹ ਭੇਟ ਮਾਰ ਕੇ ਦੇਸ਼ ਉੱਤੋਂ ਆਜ਼ਾਦ ਕਰਾ ਲਿਆ ਇੰਡੀਆ ਤੋਂ।
ਰਹੇ ਮਾਛੀਵਾੜੇ ਆ ਗਏ ਜੀ, ਰਹੇ ਮਾਛੀਵਾੜੇ ਆ ਗਏ, ਗਣੀ ਨਬੀ ਕਾ ਪਦਾਰਥ ਖਾ ਕੇ, ਕੱਢੇ ਅੱਗ ਦੇ ਪੀਰ ਬਣਾ ਕੇ, ਗੁਰ ਹੇਰਾਂ ਦਰ ਪੱਪਦਾ ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ ਲਾਈ ਦਸਵੇਂ ਗੁਰਾਂ ਕਿਨਾਰੇ, ਗੁਰਾਂ ਕਿਨਾਰੇ।
ਜਿੰਨੇ ਰਹੇ ਮਹੀਨਾ ਪੂਰਾ, ਲੜੇ ਗੁਰੂ ਗੋਬਿੰਦ ਸਿੰਘ ਸੂਰਾ, ਗੜੀ ਦੇ ਵੇਲ ਤੇ ਅਬ ਮੁਕਤੀ ਕਾ ਫਲ ਕਹਿੰਦੇ ਨੇ, ਸਿੱਖ ਨਾ ਕਰ ਪਾਉਂਦੇ ਮੁਕਤੀ ਐ।
ਸਿੱਖੀ ਮਾਝੇ ਦੀ ਉੱਠੀ ਗੰਦੀ, ਫਿਰ ਪਹੁੰਚ ਗਏ ਤਲਵੰਡੀ, ਬਾਬੂ ਤੇਗ ਜਾਨ ਸਿੰਘ ਵੰਡੀ, ਮਾਈਆਂ ਤੱਕਣ ਨਾ ਦਿਸਣ ਦੁਲਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ ਲਾਈ ਦਸਵੇਂ ਗੁਰਾਂ ਕਿਨਾਰੇ। ਹਿੰਦ ਰੁੜਦੀ ਜ਼ੁਲਮ ਸਮੁੰਦਰ ਮੇ ਲਾਈ ਦਸਵੇਂ ਗੁਰਾਂ ਕਿਨਾਰੇ।
ਜੇ ਉਹ ਸੌਂਦਾ ਮੈਂ ਉਸ ਦੀ ਸੇਜ ਬਣਦਾ, ਜੇ ਉਹ ਸੌਂਦਾ ਮੈਂ ਉਸ ਦੀ ਸੇਜ ਬਣਦਾ, ਤੇ ਮਾਛੀਵਾੜੇ ਦੇ ਜੰਗਲ ਦਾ ਵੱਟਾ ਹੁੰਦਾ। ਬਣਦਾ ਪਾਂਧੀ ਦਸ਼ਮੇਸ਼ ਦੇ ਚਰਨ ਚੁੰਮਦਾ, ਜੇ ਮੈਂ ਪਟਨੇ ਦੀਆਂ ਗਲੀਆਂ ਦਾ ਘੱਟਾ ਹੁੰਦਾ। ਉਹਦੇ ਤੀਰ ਦੀ ਨੋਕ ਨਾਲ ਮੁਕਤ ਹੁੰਦਾ, ਉਹਦੇ ਤੀਰ ਦੀ ਨੋਕ ਨਾਲ ਮੁਕਤ ਹੁੰਦਾ, ਜੇ ਮੈਂ ਕਿਸੇ ਗਵਾਲਣ, ਜੇ ਮੈਂ ਸੈਦੇ ਦੀ ਬੇੜੀ ਦਾ ਫੱਟਾ ਹੁੰਦਾ। ਜਿਹਦੇ ਜਨਮੇ ਤੋਂ ਦੇਵਤੇ ਖੁਸ਼ ਹੋਏ ਗਾਏ, ਮੰਗਲ ਸੀ ਪਰੀਆਂ ਨੇ ਆਣ ਧਰਤੀ। ਭੀਖਮ ਸ਼ਾਹ ਜੇ ਕਰਨ ਦੀਦਾਰ ਜਿਸ ਦਾ, ਸਣੇ ਚੇਲਿਆਂ ਬੈਠ ਗਏ ਆਣ ਦਰ ਤੇ। ਜਿਹੜੀ ਜੋਤ ਨੇ ਦਸਵਾਂ ਧਾਰ ਜਾਮਾ ਲਾਇਆ ਡੁੱਬਦੀ ਹਿੰਦ ਨੂੰ ਪਾਰ ਹੈ ਜੀ, ਉਸ ਸ਼ਾਹ ਅਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਹਾਰਾਜ ਹਜ਼ੂਰ ਹਾਜ਼ਰਾ ਹਜ਼ੂਰ ਸਭ ਕਲਾ ਭਰਪੂਰ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰਾ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ, ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਮਰਦ ਅਗੰਮੜੇ ਨੀਲੇ ਦੇ ਸ਼ਾਹ ਅਸਵਾਰ, ਅੰਮ੍ਰਿਤ ਕੇ ਦਾਤੇ, ਪੰਥ ਕੇ ਵਿਧਾਤੇ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਦੋਵੇਂ ਹੱਥ ਜੋੜ ਕੇ ਸੀਸ ਨੂੰ ਸਤਿਗੁਰਾਂ ਦੇ ਚਰਨਾਂ ਤੇ ਝੁਕਾ ਕਰਕੇ ਸਾਰੀ ਹੀ ਸੰਗਤ ਅਦਬ ਸਹਿਤ ਦਿਓ ਫਤਿਹ ਦਾ ਜਵਾਬ। ਫਤਿਹ ਵਿੱਚ ਆਪਣੀਆਂ ਤੇ ਸਾਡੀਆਂ ਲਵਾਓ ਹਾਜ਼ਰੀਆਂ, ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਪਾਰ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸਾਡੀ ਝੋਲੀ ਦੇ ਵਿੱਚ ਇਹ ਭਾਗਾਂ ਭਰਿਆ ਸਮਾਂ ਪਾ ਕੇ ਸਾਨੂੰ ਆਪਣੀ ਪਾਵਨ ਗੋਦ ਦਾ ਨਿੱਘ ਬਖਸ਼ਿਸ਼ ਕੀਤਾ। ਰਹੋ ਵਿਚਾਰ, ਜਿੰਨਾ ਕੁ ਸਮਾਂ ਦਾਸ ਦੇ ਕੋਲ ਹੈ, ਓਨੇ ਸਮੇਂ ਦੇ ਵਿੱਚ ਅਰਦਾਸ ਕਰੀਏ ਕਿ ਜੋ ਵੀ ਇਸ ਜ਼ੁਬਾਨ ਦੇ ਵਿੱਚੋਂ ਨਿਕਲੇ, ਉਹ ਗੁਰੂ ਸਾਹਿਬਾਨਾਂ ਪ੍ਰਤੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ, ਗੁਰੂ ਕੇ ਸਿੱਖਾਂ ਪ੍ਰਤੀ, ਸ਼ਹੀਦ ਸਿੰਘਾਂ ਪ੍ਰਤੀ, ਪੰਥ ਦੇ ਲਈ ਚੜ੍ਹਦੀ ਕਲਾ ਵਾਲਾ ਹੋਵੇ ਤੇ ਪਿਆਰ ਭਾਵਨਾ ਪੈਦਾ ਕਰਨ ਵਾਲਾ ਹੋਵੇ। ਕੋਈ ਵੀ ਅਜਿਹਾ ਬਚਨ ਜ਼ੁਬਾਨ ਦੇ ਵਿੱਚੋਂ ਨਾ ਨਿਕਲੇ ਜਿਸ ਦੇ ਨਾਲ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸਵੇਂ ਨਾਨਕ ਦੇ ਅਵਤਾਰ ਦਿਹਾੜੇ ਨੂੰ ਮਨਾ ਰਹੇ ਹਾਂ। ਦਸਾਂ ਹੀ ਪਾਤਸ਼ਾਹੀਆਂ ਦੇ ਰੂਪ ਦੇ ਵਿੱਚ ਜੋ ਵੀ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ। ਸੰਨ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ।
ਔਰ ਇਸ ਵਕਤ ਪਹੁੰਚ ਚੁੱਕੇ ਹਾਂ ਲੰਗਰ ਹਾਲ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ Nawanshahr Doaba YouTube channel ਤੇ ਹਰ ਇੱਕ ਰਿਪੋਰਟ ਜਿਹੜੀ ਆ ਉਹ ਦਿਖਾਈਏ। ਔਰ ਕੱਲ੍ਹ ਵਿਸ਼ਾਲ ਜੱਗ ਹੋਵੇਗਾ। ਹਰ ਸਾਲ ਪਹਿਲਾਂ ਵੀ ਇਹ ਇੱਥੇ ਜੱਗ ਹਰ ਸਾਲ ਜਿਹੜਾ ਆ ਉਹ ਕੀਤਾ ਜਾਂਦਾ ਆ। ਔਰ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ ਖਚਾ ਖਚ ਜਿਹੜਾ ਆ ਉਹ ਭਰਿਆ ਹੋਇਆ ਆ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਦਿਖਾਈਏ। ਇਸ ਵਕਤ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈਗਾ ਆ, ਉਹ ਇੱਥੇ ਚੱਲ ਰਿਹਾ ਆ ਔਰ ਸੇਵਾਦਾਰ ਜਿਹੜੇ ਆ, ਉਹ ਬਾਖੂਬੀ ਸੇਵਾ ਜਿਹੜੇ ਆ, ਉਹ ਕਰ ਰਹੇ ਨੇ। ਕੱਲ੍ਹ ਵਿਸ਼ਾਲ ਜੱਗ ਹੋਵੇਗਾ ਔਰ ਹਰ ਸਾਲ ਜਿਹੜਾ ਆ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਔਰ ਕਈ ਦਿਨ ਜਿਹੜਾ ਹੈ ਸਾਲਾਨਾ ਜੋੜ ਮੇਲਾ ਚੱਲਦਾ ਹੈ। ਔਰ ਸਾਡੀ ਕੋਸ਼ਿਸ਼ ਹਮੇਸ਼ਾ ਰਹੀ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ, ਉਹ ਸਾਲਾਨਾ ਜੋੜ ਮੇਲੇ ਦੀ ਦਿਖਾਈ ਜਾਵੇ। NRI ਇਸ ਵਾਰ ਵਿਦੇਸ਼ ਤੋਂ ਕਾਫੀ ਆਏ ਹੋਏ ਨੇ। ਤਕਰੀਬਨ ਤਕਰੀਬਨ NRI ਜਿਹੜੇ ਨੇ, ਖਾਸ ਕਰਕੇ ਪਿੰਡ ਗਰਚਾ ਦੇ ਵਾਸੀ ਜਿਹੜੇ ਆ NRI, ਉਹ ਕਾਫੀ ਆਏ ਹੋਏ ਨੇ। ਦੇਖੋ, ਇਹ ਜਿਹੜਾ ਸਾਲਾਨਾ ਜੋੜ ਮੇਲਾ ਆ, ਇੱਕ ਮੇਲ ਵੀ ਕਿਹਾ ਜਾ ਸਕਦਾ ਆ। ਔਰ ਕਿਉਂਕਿ ਮੇਲੇ ਦੇ ਵਿੱਚ ਹੀ ਅਕਸਰ ਜੋ ਕੋਈ ਵਿਦੇਸ਼ ਦੇ ਵਿੱਚ ਰਹਿੰਦਾ, ਕੋਈ ਕਿਤੇ ਰਹਿੰਦਾ ਆ, ਮੇਲੇ ਦੇ ਵਿੱਚ ਸਾਰੇ ਹੀ ਜਿਹੜੇ ਆ ਇੱਕ ਦੂਜੇ ਨੂੰ ਮਿਲ ਜੁਲਦੇ ਨੇ ਔਰ ਇੱਕ ਸਾਂਝ ਦਾ ਪ੍ਰਤੀਕ ਹੈ। ਸੇਵਾਦਾਰਾਂ ਵੱਲੋਂ ਬਖੂਬੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਔਰ ਕੱਲ੍ਹ ਵੀ ਨਗਰ ਕੀਰਤਨ ਦਾ ਜਿਹੜਾ ਵੱਖੋ ਵੱਖ ਪੜਾਵਾਂ ਦਾ Nawanshahr Doaba YouTube channel ਤੇ ਅਸੀਂ ਜਿਹੜਾ ਉਹ ਵੱਖੋ ਵੱਖ ਪੜਾਅ ਦਾ ਜਿਹੜਾ ਦਿਖਾਇਆ ਸੀ। ਔਰ ਸਾਡੀ ਇੱਕ ਬੇਨਤੀ ਆ, ਅਗਰ ਤੁਸੀਂ ਹਰ ਤਰ੍ਹਾਂ ਦੀ ਰਿਪੋਰਟ ਦੇਖਣੀ ਚਾਹੁੰਦੇ ਹੋ ਤੇ Nawanshahr Doaba YouTube channel ਨੂੰ ਜਿਹੜਾ ਆ ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ। ਔਰ ਤੁਸੀਂ ਬੱਚੇ ਦੇਖ ਸਕਦੇ ਹੋ, ਕਾਫੀ ਮੇਲੇ ਦਾ ਆਨੰਦ ਮਾਣ ਰਹੇ ਨੇ। ਇਹ ਸਾਲਾਨਾ ਜੋੜ ਮੇਲਾ ਕਈ ਦਿਨ ਜਿਹੜਾ ਇਹ ਚੱਲਦਾ ਆ ਔਰ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸੰਗਤ ਆ, ਸ਼ਰਧਾਲੂ ਆ, ਇਸ ਮੌਕੇ ਤੇ ਪਹੁੰਚਦੇ ਨੇ। ਔਰ ਦੇਖੋ, ਫਲ ਫਰੂਟ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ, ਉਹ ਭਰ ਭਰ ਕੇ ਇੱਥੇ ਜਿਹੜੀਆਂ ਉਹ ਆ ਰਹੀਆਂ ਨੇ। ਔਰ ਸੇਵਾਦਾਰ ਬਾਖੂਬੀ ਸੇਵਾ ਕਰ ਰਹੇ ਨੇ। ਇਸ ਪਾਸੇ ਜਿਹੜਾ ਉਹ ਰਸ ਦਾ ਲੰਗਰ ਜਿਹੜਾ ਆ, ਇਹ ਲਗਾਇਆ ਗਿਆ ਆ। ਔਰ ਹਰ ਸਾਲ ਜਿਹੜਾ ਆ, ਵਾਕਿਆ ਜਿਹੜੀ ਰਸ ਹੈਗੀ ਆ, ਤੁਹਾਡੇ ਯਾਦਾਸ਼ਤ ਨੂੰ ਤਾਜ਼ਾ ਕਰਨ ਲਈ ਮੈਂ ਇੱਕ ਗੱਲ ਦੱਸ ਦਿੰਦਾ ਕਿ ਜਦੋਂ ਇੱਥੇ ਸ਼ੁਰੂ ਸ਼ੁਰੂ ਦੇ ਵਿੱਚ ਜੱਗ ਕੀਤਾ ਜਾਂਦਾ ਸੀ ਤਾਂ ਰਸ ਦੀ ਜਿਹੜੀ ਖੀਰ ਹੈਗੀ ਆ, ਉਹ ਵਰਤਾਈ ਜਾਂਦੀ ਸੀ ਔਰ ਫਿਰ ਪੂਰੇ ਪਿੰਡ ਦੇ ਵਿੱਚ ਟਰੈਲੀ ਦੇ ਵਿੱਚ ਰੱਖ ਕੇ ਉਹ ਜਿਹੜੀ ਖੀਰ ਹੈਗੀ ਆ, ਦੂਸਰੇ ਦਿਨ ਜਿਹੜੀ ਆ ਕਿ ਉਹ ਪਿੰਡ ਵਾਸੀਆਂ ਨੂੰ ਜਿਹੜਾ ਘਰ ਘਰ ਜਾ ਕੇ ਜਿਹੜੀ ਉਹ ਪਹੁੰਚ ਕੀਤੀ ਜਾਂਦੀ ਸੀ।
ਔਰ ਕਾਫੀ ਰਸ਼ ਆ। ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਉਹ ਦਿਖਾਇਆ ਜਾਵੇ। ਔਰ ਰਸ਼ ਪੈ ਰਿਹਾ ਕਾਫੀ।
ਕੀ ਹਾਲ ਚਾਲ ਹੈ ਜੀ?
ਔਰ ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਸੰਗਤ ਆ, ਗੱਡੀਆਂ ਦੇ ਵਿੱਚ ਆ ਰਹੇ ਆ, ਕੋਈ ਮੋਟਰਸਾਈਕਲ, ਗੱਡੀਆਂ, ਕਾਰਾਂ ਦੇ ਵਿੱਚ ਆ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਇੱਕ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ। ਔਰ ਕੱਲ ਜਿਹੜਾ ਆ ਇੱਕ ਵਿਸ਼ਾਲ ਜਿਹੜਾ ਉਹ ਜੱਗ ਹੋਵੇਗਾ। ਬਾਜ਼ਾਰ ਸਜੇ ਹੋਏ ਨੇ, ਤੁਸੀਂ ਦੇਖ ਪਾ ਰਹੇ ਹੋ।
ਉਸ ਅਕਾਲ ਪੁਰਖ ਦੀ ਵਡਿਆਈ ਦੇ ਲਈ ਸਭ ਤੋਂ ਉੱਤਮ ਮੰਨਿਆ ਗਿਆ। ਗੁਰਬਾਣੀ ਦਾ ਫਰਮਾਨ ਹੈ, ਅੰਮ੍ਰਿਤ ਵੇਲੇ ਸੱਚ ਨਾਉ ਵਡਿਆਈ। ਭਾਈ ਬੁੱਢੇ ਸਿੰਘ ਨੂੰ ਨਾਲ ਲਿਆ, ਬਾਬਾ ਜੀਵਨ ਸਿੰਘ ਨੂੰ ਨਾਲ ਲੈ ਕੇ ਤੇ ਸਿੰਘਾਂ ਦੀਆਂ ਕਤਾਰਾਂ ਬੰਨ੍ਹ ਦਿੱਤੀਆਂ। ਤਿੰਨ ਸਿੰਘ ਗੁਰੂ ਦੇ ਨਾਲ ਅੰਮ੍ਰਿਤ ਵੇਲੇ ਗੁਰਬਾਣੀ ਦਾ ਕੀਰਤਨ ਆਰੰਭ ਕਰਦੇ ਨੇ ਤੇ ਬਾਕੀ ਰਹਿੰਦੇ ਸਿੰਘ।
ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਰਸ ਹੈਗੀ ਆ, ਮਸਾਲਾ ਵਗੈਰਾ ਪਾ ਕੇ ਐਨ ਬੜੀ ਟੇਸਟੀ ਜਿਹੜੀ ਆ ਉਹ ਪਿਲਾਈ ਜਾ ਰਹੀ ਆ।
Nawanshahr Doaba YouTube channel, ਸੰਪਰਕ 98763 79499।